ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਵੀ ਠੀਕ ਆ ਤੇ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲੋ ਜੀ, ਇੱਥੇ ਘਰ ਦੇ ਜਿਹੜੇ ਕੰਮ ਧੰਦੇ ਸੀਗੇ ਉਹ ਸਾਰੇ ਕੰਮ ਮਤਲਬ ਖਤਮ ਕਰਨ ਤੋਂ ਬਾਅਦ ਇੱਥੇ ਅੱਜ ਮੈਂ ਕਣਕ ਧੋ ਰਹੀ ਸੀ, ਪੀਹਣਾ ਜਾਣੀ ਕਿ ਆਟੇ ਲਈ, ਹੈ ਨਾ। ਤੇ ਬਾਕੀ ਕੱਪੜੇ ਵਗੈਰਾ ਸਵੇਰੇ ਸਭ ਤੋਂ ਪਹਿਲਾਂ ਉੱਠ ਕੇ ਕੱਪੜੇ ਪਾਤੇ ਸੀ, ਖਾਣਾ ਪੀਣਾ ਜਾਣੀ ਕਿ ਨਾਸ਼ਤਾ ਸਭ ਹੋ ਗਏ ਸੀ। ਪੋਚੇ ਸਕਿੱਪ ਕਰਤੇ ਸੀ ਇਕੱਲੇ, ਅੱਜ ਮਿਸ ਕਰਤੇ, ਪੋਚੇ ਨਹੀਂ ਲਾਏ ਹੈਗੇ। ਮੈਂ ਕਿਹਾ ਵੀ ਸਭ ਤੋਂ ਵੱਡਾ ਕੰਮ ਸੀਗਾ ਕਣਕ ਨੂੰ ਧੋਣਾ, ਹੈ ਨਾ, ਕਿਉਂਕਿ ਫਿਰ ਆਟਾ 2 4 4 5 7 ਦਿਨਾਂ ਦਾ ਚਲੋ ਜਿੰਨਾ ਵੀ ਰਹਿੰਦਾ, ਹੈ ਨਾ, ਫਿਰ ਇਹ ਹੋ ਜਾਂਦਾ ਵੀ ਕਣਕ ਸੁੱਕ ਜਾਂਦੀ, ਫਿਰ 2 ਦਿਨ 3 ਦਿਨ ਘੋਲ ਕਰ ਜਾਂਦੇ ਨੇ, ਚੱਕ ਕੇ ਨਹੀਂ ਲੈ ਕੇ ਆਉਂਦੇ ਚੱਕੀ ਤੋਂ। ਤਾਂ ਕਰਕੇ ਮੈਂ ਅੱਜ ਪਹਿਲਾਂ ਕਣਕ ਧੋਤੀ ਹੈ ਕੰਮ ਖਤਮ ਕਰਨ ਤੋਂ ਬਾਅਦ, ਪਰ ਮਨ ਤਾਂ ਕਰਦਾ ਨਹੀਂ ਸੀ, ਗਰਮੀ ਬਹੁਤ ਸੀ। ਮੈਂ ਕਿਹਾ ਚਲੋ ਵੀ ਪਹਿਲਾਂ ਇਹ ਕੰਮ ਜ਼ਰੂਰੀ ਆ ਅਤੇ ਇਹ ਕੰਮ ਨੂੰ ਆਪਾਂ ਕਰਦੇ ਹਾਂ ਸ਼ੁਰੂ। ਅਤੇ ਇੱਥੇ ਕੁਛ ਕੁ ਦੋ ਕੁ ਬਾਲਟੀਆਂ ਕਣਕ ਦੀਆਂ ਮੈਂ ਧੋ ਲਈਆਂ ਸੀਗੀਆਂ ਅਤੇ ਟੋਟਲ ਮੈਂ 4 ਬਾਲਟੀਆਂ ਕਣਕ ਦੀਆਂ ਧੋਊਂਗੀ ਸਟੀਲ ਦੀਆਂ, ਜੋ ਮੇਰੇ ਕੋਲ ਸਟੀਲ ਦੀ ਬਾਲਟੀ ਆ ਉਹ 4 ਬਾਲਟੀਆਂ ਧੋਊਂ, 4 ਬਾਲਟੀਆਂ ਸਾਨੂੰ ਨਾਲ ਸਰ ਜਾਂਦਾ, ਹੈ ਨਾ, ਕਾਫੀ ਹੋ ਜਾਂਦਾ, ਜਾਣੀ ਕਿ 40 ਕਿੱਲੋ ਤੋਂ ਉੱਪਰ ਹੀ ਹੋ ਜਾਂਦਾ, ਹੈ ਨਾ। ਅਤੇ ਬਾਕੀ ਕੱਪੜੇ ਵੀ ਇੱਥੇ ਸੁਬਾਹ ਹੀ ਧੋਤੇ ਸੀ, ਹੁਣ ਸੁੱਕਣ ਵਾਲੇ ਨੇ ਥੋੜ੍ਹੇ ਜਿਹੇ, ਇਹਨਾਂ ਨੂੰ ਆਪਾਂ ਸਾਈਡਾਂ ਇਹਨਾਂ ਦੀਆਂ ਚੇਂਜ ਕਰ ਦਾਂਗੇ। ਪਹਿਲਾਂ ਮੈਨੂੰ ਇਹ ਸੀ ਵੀ ਕਣਕ ਦਾ ਕੰਮ ਜਿਹੜਾ ਉਹ ਖਤਮ ਕਰਦਾ, ਅਤੇ ਅੱਜ ਉਸ ਤੋਂ ਬਾਅਦ ਫਿਰ ਮੈਂ ਕਰਨੀ ਆ ਕਿਚਨ ਦੀ ਸਫਾਈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਨੋਰਮਲ ਜਿਵੇਂ ਆਪਾਂ ਡੇਲੀ ਦੀ ਸਫਾਈ ਕਰਦੇ ਹਾਂ, ਜਿਵੇਂ ਕਿ ਹੁਣ ਕਾਫੀ ਦਿਨ ਹੋ ਗਏ ਜਿਵੇਂ ਸਬਜ਼ੀ ਬਣਾਉਂਦੇ ਹਾਂ ਤਾਂ ਉਹ ਜਿਹੜਾ ਧੂੰਆਂ ਹੁੰਦਾ ਨਾ, ਮਸਾਲਾ ਆਪਾਂ ਤਿਆਰ ਕਰਦੇ ਹਾਂ, ਉੱਪਰ ਨੂੰ ਇੱਕ ਭਾਫ ਜਿਹੀ ਉੱਡ ਕੇ ਜਾਂਦੀ ਆ, ਤਾਂ ਉਹ ਬਹੁਤ ਜ਼ਿਆਦਾ ਕਿਚਨ ਦੇ ਜੋ ਵੀ ਕੰਟੇਨਰ ਹੁੰਦੇ ਨੇ ਨਾ, ਉਹਨਾਂ ਨੂੰ ਬਹੁਤ ਜ਼ਿਆਦਾ ਚਿਪਚਿਪੇ ਅਤੇ ਗੰਦੇ ਜਿਹੇ ਕਰ ਦਿੰਦੇ ਆ, ਕਰ ਦਿੰਦਾ ਮਤਲਬ ਕਿ, ਹੈ ਨਾ। ਅਤੇ ਸਫਾਈ ਕਰਨ ਲੱਗੀ ਹਾਂ। ਪਿੰਦਰ ਮੈਨੂੰ ਕਹਿੰਦਾ ਵੀ ਸੀ ਗਰਮੀ ਆ ਮੰਮੀ, ਸ਼ਾਮ ਦੇ ਟਾਈਮ ਤੂੰ ਕਣਕ ਧੋ ਲਈ। ਸ਼ਾਮ ਦੇ ਟਾਈਮ ਦੇਖੋ ਜ਼ਿਆਦਾ ਗਰਮੈਸ਼ ਹੋ ਜਾਂਦੀ ਹੈ ਬਾਹਰ, ਉਦੋਂ ਇਹ ਲੱਗਦਾ ਵੀ ਠੀਕ ਆ ਟਾਈਮ ਠੀਕ। ਦੇਖੋ ਗਰਮੀ ਤਾਂ ਆਪਾਂ ਜਿੰਨੀ ਮੰਨੀ ਜਾਵਾਂਗੇ ਉਨੀ ਉਹ ਲੱਗੀ ਜਾਂਦੀ ਹੈ, ਹੈ ਨਾ। ਉਸ ਤੋਂ ਵਧੀਆ ਵੀ ਆਪਣਾ ਕੰਮ ਕਾਰ ਕਰਦੇ ਰਹੋ। ਗਰਮੀ ਤਾਂ ਦੇਖੋ ਖਤਮ ਹੋਣ ਦਾ ਨਾਮ ਨਹੀਂ ਲੈਂਦੀ ਹੈਗੀ। ਗਰਮੀ ਤਾਂ ਹੁਣ 2 ਮਹੀਨੇ ਰਹਿਣੀ ਆ, 2 ਮਹੀਨਿਆਂ ਤੱਕ ਤਾਂ ਫਿਰ ਆਪਾਂ ਕੋਈ ਵੇਟ ਨਹੀਂ ਕਰ ਸਕਦੇ ਵੀ ਘਰ ਦੇ ਕੰਮ ਆਪਾਂ ਛੱਡ ਦਈਏ, ਉਹ ਤਾਂ ਦੇਖੋ ਕਰਨੇ ਪੈਣਗੇ, ਹੈ ਨਾ। ਅਤੇ ਇੱਥੇ ਕਣਕ ਧੋ ਰਹੀ ਸੀਗੀ ਮੈਂ ਗੇਟ ਦੇ ਬਿਲਕੁਲ ਕੋਲ ਹੀ, ਕਿਉਂਕਿ ਇੱਥੇ ਢੋਲ ਨੇ ਰੱਖੇ ਹੋਏ ਆਪਣੇ, ਢੋਲ ਦੇ ਵਿੱਚੋਂ ਕੱਢਣੀ ਥੋੜ੍ਹੀ ਜਿਹੀ ਆਸਾਨ ਸੀ। ਮੈਨੂੰ ਇਹ ਸੀ ਵੀ ਇੱਧਰੋਂ ਬਾਲਟੀ ਵੀ ਕਣਕ ਵਾਲੀ ਤਾਂ ਜਾਂ ਲੈ ਕੇ ਆਉਂਗੀ ਚੱਕ ਕੇ ਭਰ ਕੇ, ਹੈ ਨਾ, ਇੱਥੇ ਹੀ ਕਿਉਂ ਨਾ ਕਣਕ ਧੋ ਲਿੱਤੀ ਜਾਵੇ ਅਤੇ ਦੂਸਰਾ ਆਪਾਂ ਉੱਥੋਂ ਫਿਰ ਹੁਣ ਸੁੱਕਣੀ ਪਾ ਦੇਵਾਂਗੇ, ਹੈ ਨਾ। ਚਲੋ ਜੀ, ਕਣਕ ਧੋ ਕੇ ਫਿਰ ਮਿਲਦੇ ਹਾਂ ਤੁਹਾਨੂੰ।
ਲਓ ਜੀ, ਕਣਕ ਜਿਹੜੀ ਸੀਗੀ ਉਹ ਧੋ ਲਈ, 4 ਬਾਲਟੀਆਂ ਤੋਂ ਵੀ ਉੱਪਰ ਹੋ ਗਈ, ਕਿਉਂਕਿ ਅੱਧੀ ਅੱਧੀ ਬਾਲਟੀ ਕੱਢਦੀ ਸੀ, ਅੱਧੀ ਬਾਲਟੀ ਤੋਂ ਕਾਫੀ ਜ਼ਿਆਦਾ ਹੋ ਜਾਂਦੀ ਸੀਗੀ। ਇਸ ਕਰਕੇ ਮੇਰਾ ਇਹੀ ਹਿਸਾਬ ਜਿਹਾ ਲਾਇਆ ਸੀ ਮੈਂ ਵੀ 5 ਬਾਲਟੀ ਦੇ ਕਰੀਬ ਹੋ ਗਈ ਸੀਗੀ ਇਹ ਕਣਕ, ਹੈ ਨਾ। ਅਤੇ ਚਲੋ ਮਹੀਨਾ ਵਧੀਆ ਚੱਲ ਜੂਗਾ, ਹੈ ਨਾ। ਅਤੇ ਕਣਕ ਜਿਹੜੀ ਹੈ ਪੀਹਣਾ ਮੈਂ ਧੋ ਕੇ ਹੀ ਕਰਦੀ ਹੁੰਦੀ ਹਾਂ, ਇਸ ਤਰ੍ਹਾਂ ਨਹੀਂ ਮਨ ਕਰਦਾ ਹੈਗਾ ਆਟਾ ਖਾਣ ਨੂੰ ਵੀ ਇੱਦਾਂ ਹੀ ਆਪਾਂ ਝਾਰ ਕੇ। ਅੱਗੇ ਝਾਰ ਲੈਂਦੇ ਸੀ ਝਾਰਨੇ ਨਾਲ, ਪੱਖਾ ਲਾ ਕੇ ਵੀ ਝਾਰ ਲੈਂਦੇ ਸੀ, ਪਰ ਹੁਣ ਮਨ ਨਹੀਂ ਕਰਦਾ। ਹੁਣ ਇਹ ਹੋ ਜਾਂਦਾ ਵੀ ਧੋ ਕੇ ਚਲੋ ਜਿਹੜੀ ਡਸਟ ਵਗੈਰਾ ਹੈ ਨਾ ਕਾਫੀ ਨਿਕਲਦੀ ਹੈਗੀ, ਫਿਰ ਇਹ ਹੋ ਜਾਂਦਾ ਵੀ ਧੋਈ ਦੇ ਕੁਛ ਨਹੀਂ ਹੁੰਦਾ, ਬਾਕੀ ਈਜ਼ੀ ਵੀ ਰਹਿੰਦਾ ਥੋੜ੍ਹਾ ਜਿਹਾ, ਹੈ ਨਾ। ਅਤੇ ਬਾਅਦ ਦੇ ਵਿੱਚ ਚਲੋ ਥੋੜ੍ਹਾ ਬਹੁਤਾ ਝਾਰਨਾ ਲਾਉਣਾ ਪੈਂਦਾ, ਤਾਂ ਕਣਕ ਸਾਫ਼ ਹੋ ਜਾਂਦੀ ਹੈ ਨਾ। ਬਾਕੀ ਕੀ ਪਤਾ ਹੈ ਨਾ, ਮਤਲਬ ਕਿ ਇਹ ਹੁੰਦਾ ਵੀ ਕੀ ਕੁਛ ਰੇਹਾਂ ਸਪਰੇਹਾਂ ਕੀਤੀਆਂ ਹੁੰਦੀਆਂ ਨੇ, ਵੀ ਚਲੋ ਧੋ ਹੀ ਲੈਂਦੇ ਹਾਂ, ਹੈ ਨਾ। ਰੇਹ ਸਪਰੇਅ ਤੋਂ ਬਿਨਾਂ ਤਾਂ ਦੇਖੋ ਕੋਈ ਚੀਜ਼ ਹੈ ਹੀ ਨਹੀਂ ਹੈਗੀ, ਹਰ ਇੱਕ ਚੀਜ਼ ਰੇਹ ਸਪਰੇਅ ਦੇ ਨਾਲ ਹੀ ਚੱਲਦੀ ਹੈ। ਚਲੋ ਰੇਹ ਤਾਂ ਠੀਕ, ਪਰ ਰੇਹ ਵੀ ਦੂਸਰਾ ਜਿਹੜਾ ਆਉਂਦਾ ਗਾ, ਜਿਹੜਾ ਰੈਡੀਮੇਡ ਆਉਂਦਾ, ਉਹ ਤਾਂ ਚਲੋ ਫਿਰ ਉਹ ਤਾਂ ਬਹੁਤ ਨੁਕਸਾਨ ਆ। ਜਿਹੜਾ ਘਰ ਦਾ ਹੁੰਦਾ ਜਿਵੇਂ ਰੂੜੀ ਵਾਲਾ ਰੇਹ, ਉਹ ਤਾਂ ਚਲੋ ਫਿਰ ਠੀਕ ਆ, ਹੈ ਨਾ। ਪਰ ਸਪਰੇਹਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਗਾ ਵੀ ਧੋ ਹੀ ਲਈਏ, ਮਨ ਫਿਰ ਕਰ ਆਉਂਦਾ ਵੀ ਧੋ ਲਓ। ਲਓ ਜੀ, ਉਸ ਤੋਂ ਬਾਅਦ ਆ ਗਈ ਸੀ ਮੈਂ ਕਿਚਨ 'ਚ। ਕਣਕ ਧੋਤੀ ਸੀਗੀ, ਸੁੱਕਣੀ ਪਾ ਤੀ ਚੰਗੀ ਤਰ੍ਹਾਂ ਆਪਾਂ ਪੱਲੀ ਵਿਛਾ ਕੇ। ਉਸ ਤੋਂ ਬਾਅਦ ਆ ਗਈ ਸੀ ਕਿਚਨ 'ਚ, ਇੱਥੇ ਲੱਗੀ ਸੀਗੀ ਮੈਂ ਰਾਜਮਾਂਹ। ਅੱਜ ਮੈਂ ਬਣਾਉਣੇ ਆ ਰਾਜਮਾਂਹ। ਪਹਿਲਾਂ ਮੇਰਾ ਸੀਗਾ ਵੀ ਦੁਪਹਿਰ ਟਾਈਮ ਬਣਾ ਲੂੰਗੀ, ਵੀ ਨਾਲੇ ਤਾਂ ਹੈ ਨਾ ਦੁਪਹਿਰ ਦਾ ਲੰਚ ਹੋ ਜਾਊਗਾ, ਵੀ ਦੁਪਹਿਰ ਟਾਈਮ ਮੈਂ ਰਾਜਮਾਂਹ ਬਣਾ ਲੂੰਗੀ, ਚੌਲ ਵਗੈਰਾ ਜਿਹੜੇ ਰਾਈਸ ਹੁੰਦੇ ਨੇ, ਜਾਣੀ ਕਿ ਚੌਲ ਬਣਾ ਲੂੰਗੀ ਨਾਲ, ਹੈ ਨਾ। ਪਰ ਫਿਰ ਮੈਂ ਸਵੇਰੇ ਵੱਧ ਰੋਟੀਆਂ ਬਣਾਤੀਆਂ ਸੀਗੀਆਂ। ਮੈਨੂੰ ਪਤਾ ਸੀ ਵੀ ਮੈਂ ਅੱਜ ਕਿਚਨ ਦੀ ਸਫਾਈ ਕਰਨੀ ਆ, ਪਰ ਚਲੋ ਫਿਰ ਵੀ ਟਾਈਮ ਤਾਂ ਕੱਢ ਲੈਂਦੇ, ਹੈ ਨਾ। ਇਹ ਹੋ ਜਾਂਦਾ ਵੀ ਚਲੋ ਟਾਈਮ ਲੰਚ ਵੇਲੇ ਫਿਰ ਰੋਟੀਆਂ ਬਣਾ ਹੀ ਲੈਂਦੀ ਜਾਂ ਹੈ ਨਾ ਕੁਛ ਹੋਰ, ਹੈ ਨਾ। ਪਰ ਫਿਰ ਮੈਨੂੰ ਸਵੇਰੇ ਇਹ ਹੋ ਗਿਆ ਵੀ ਮੈਂ ਆਪਣਾ ਕੰਮ ਕਾਰ ਕਰੀ ਜਾਊਂਗੀ, ਵਿੱਚ ਦੀ ਰੁਕਣਾ ਨਹੀਂ ਪਊਗਾ, ਹੈ ਨਾ। ਚਲੋ ਪਾ ਕੇ ਦੇ ਦੂੰਗੀ ਜਦੋਂ ਮਤਲਬ ਕਿ ਲੰਚ ਟਾਈਮ ਹੋ ਗਿਆ, ਹੈ ਨਾ। ਅਤੇ ਫਿਰ ਚੇਂਜ ਕਰਤਾ, ਮੈਂ ਕਿਹਾ ਚਲੋ ਸ਼ਾਮ ਨੂੰ ਬਣਾ ਲਾਂਗੇ, ਹੈ ਨਾ। ਇਸ ਤਰ੍ਹਾਂ ਕਰਦੇ ਕਰਦੇ ਕਈ ਵਾਰ ਮਨ ਕਿਵੇਂ ਹੋ ਜਾਂਦਾ, ਕਦੇ ਕਿਵੇਂ, ਕਈ ਮਨ ਦਾ ਵੀ ਕੁਛ ਨਹੀਂ ਜੀ ਪਤਾ ਲੱਗਦਾ, ਹੈ ਨਾ, ਬਦਲੀ ਜਾਂਦਾ ਆਪਣਾ। ਚਲੋ ਜੀ, ਇੱਥੇ ਰਾਜਮਾਂਹ ਸੀਗੇ ਜਿਹੜੇ ਭਿਉਂਤੇ। ਉਸ ਤੋਂ ਬਾਅਦ ਹੁਣ ਆਪਾਂ ਕਿਚਨ ਦਾ ਜਿਹੜਾ ਸਮਾਨ ਆ ਉਹ ਨੀਚੇ ਲਾਹਾਂਗੇ ਅਤੇ ਇੱਧਰ ਮਲਾਈ ਹੈ ਜਿਹੜੀ ਉਹ ਵੀ ਰੱਖੀ ਹੋਈ ਆ। ਸਵੇਰੇ ਮੈਂ ਕੱਢ ਕੇ ਰੱਖਤੀ ਸੀਗੀ, ਮੈਂ ਕਿਹਾ ਥੋੜ੍ਹਾ ਜਿਹਾ ਰੂਮ ਟੈਂਪਰੇਚਰ ਦੇ ਵਿੱਚ ਆ ਜੂਗੀ, ਫਿਰ ਇਹਨੂੰ ਰਿੜਕ ਲਾਂਗੇ। ਪਰ ਰੂਮ ਟੈਂਪਰੇਚਰ ਤੋਂ ਵੀ ਜ਼ਿਆਦਾ ਹੀ ਹੋ ਗਿਆ ਸੀਗਾ, ਬਹੁਤ ਜ਼ਿਆਦਾ ਮਤਲਬ ਗਰਮ ਹੋ ਗਈ ਸੀ ਮਲਾਈ।
ਸਤਿ ਸ੍ਰੀ ਅਕਾਲ। ਜੇਕਰ ਇਸ ਵਕਤ ਮਾਮਲਾ ਹੈ ਤਾਂ ਤੁਸੀਂ ਉਸ ਦੀ ਵੀਡੀਓ ਜਾਂ ਆਡੀਓ ਬਣਾ ਕੇ ਉਸ ਵਿਰੁੱਧ ਸਖਤ ਕਾਰਵਾਈ ਕਰਵਾ ਸਕਦੇ ਹੋ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕਲੇਰ ਫੈਮਿਲੀ ਬਲੌਗ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਪਰ ਦੇਖਣ ਨੂੰ ਇਹ ਮਿਲ ਰਿਹਾ ਹੈ ਕਿ ਭ੍ਰਿਸ਼ਟਾਚਾਰ ਨੂੰ ਪੂਰੀ ਤਰ੍ਹਾਂ ਨੱਥ ਨਹੀਂ ਪਈ।
ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ।
ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਕੋਟ ਖਾਲਸਾ ਦਾ ਹੈ, ਜਿੱਥੇ ਬੀਤੀ ਦੇਰ ਰਾਤ ਇੱਕ ਪੁਲਿਸ ਮੁਲਾਜ਼ਮ ਨੇ ਇਲਾਕੇ ਦੇ ਇੱਕ ਨੌਜਵਾਨ ਤੋਂ
ਚਲੋ ਜੀ, ਅੱਜ ਦਾ ਬਲੌਗ ਸਵੇਰ ਤੋਂ ਹੀ ਸਟਾਰਟ, ਆਪਾਂ ਚੱਲਦੇ ਹਾਂ ਹੁਣ ਕਿਚਨ 'ਚ ਦੁਬਾਰਾ ਤੋਂ।
ਲੱਗਦੇ ਆਪਣੀ ਸਾਫ਼ ਸਫਾਈ ਕਰਨ। ਤੇ ਲਓ ਜੀ, ਪਹੁੰਚ ਗਈ ਮੈਂ ਕਿਚਨ 'ਚ। ਇੱਥੇ ਪਹਿਲਾਂ ਜਿਹੜੇ ਉੱਪਰ ਵਾਲੇ ਕੰਟੇਨਰ ਨੇ, ਉੱਪਰ ਵਾਲੀ ਜਾਣੀ ਕਿ ਜਿਹੜੀ ਸਲੈਬ ਆ, ਉਹ ਸਾਫ਼ ਕਰੂੰਗੀ। ਕੰਟੇਨਰ ਲਾਹ ਕੇ ਇਹ ਵਾਲੇ ਇੱਥੇ ਕਰ ਲੂੰ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਆਪਣਾ ਸੌਦਾ ਪੱਤਾ ਗਾ, ਕਿਸੇ ਵਿੱਚ ਦਾਲ ਆ ਜੀ, ਦਾਲਾਂ ਨੇ ਜ਼ਿਆਦਾਤਰ, ਜਿਵੇਂ ਕਿ ਬੇਸਣ ਹੋ ਗਿਆ, ਕਾਫੀ ਇਸ ਤਰ੍ਹਾਂ ਚੀਜ਼ਾਂ ਨੇ। ਜੇ ਉੱਧਰ ਇਹਨਾਂ ਉੱਪਰ ਪਾਣੀ ਪਾਉਂਗੀ ਤਾਂ ਫਿਰ ਇਹ ਹੋ ਜਾਂਦਾ ਵੀ ਦਾਲ ਵਗੈਰਾ ਦੇ ਵਿੱਚ ਪਾਣੀ ਨਾ ਪੈ ਜੇ, ਪਾਣੀ ਥੋੜ੍ਹਾ ਜਿਹਾ ਵੀ ਪੈ ਗਿਆ ਤਾਂ ਖਰਾਬ ਹੋ ਜਾਂਦੀ ਹੈ ਨਾ। ਲਓ ਜੀ, ਜੋ ਵੀ ਕੰਟੇਨਰ ਸੀਗੇ ਆਪਾਂ ਨੀਚੇ ਲਾਹ ਕੇ ਰੱਖਤੇ ਸਲੈਬ 'ਤੇ। ਉਸ ਤੋਂ ਬਾਅਦ ਜਿਹੜੀ ਇਹ ਵਾਲਾ ਮੇਰਾ ਸੀਗਾ ਵੁਡਨ ਸਲੈਬ ਸੀਗੀ ਇਹ, ਇਹਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰਤਾ। ਸਾਫ਼ ਕਰਨ ਤੋਂ ਬਾਅਦ ਜਿਹੜੇ ਕੰਟੇਨਰ ਸੀ ਥੋੜ੍ਹਾ ਲੈ ਕੇ, ਮਤਲਬ ਬਰਤਨ ਵਾਰ ਜਿਹੜੇ ਦੇ ਨਾਲ ਆਪਾਂ ਬਰਤਨ ਸਾਫ਼ ਕਰਦੇ ਹਾਂ, ਉਹ ਹੁੰਦਾ ਇੱਕ ਬਰਤਨ ਸਾਫ਼ ਕਰਨ ਵਾਲਾ ਸਪੰਜ ਜਿਹੀ ਹੁੰਦੀ ਆ, ਉਹਦੇ ਨਾਲ ਚੰਗੀ ਤਰ੍ਹਾਂ ਜਿਹੜੇ ਕੰਟੇਨਰ ਸਾਫ਼ ਕਰਤੇ ਸੀ। ਪਰ ਉਸ ਤੋਂ ਪਹਿਲਾਂ ਰੈਕ ਸੀ ਜਿਹੜਾ ਆ ਵੁਡਨ ਰੈਕ ਸੀਗਾ, ਸਲੈਬ ਜਾਣੀ ਕਿ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ ਮੈਂ। ਮੈਂ ਕਿਹਾ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਸਾਫ਼ ਕਰਕੇ ਜਿਹੜੇ ਵੀ ਕੰਟੇਨਰ ਨੇ ਲਾ ਦੂੰ। ਸਫਾਈ ਦੀ ਸਟਾਰਟਿੰਗ ਜਿਹੜੀ ਕਿਚਨ ਦੀ ਮੈਂ ਇੱਥੋਂ ਹੀ ਕੀਤੀ ਸੀ। ਇਸ ਤਰ੍ਹਾਂ ਜੇ ਆਪਾਂ ਡੇਲੀ ਡੀਪ ਕਲੀਨਿੰਗ ਦੀ ਤਰ੍ਹਾਂ ਹੀ ਹੋ ਗਿਆ ਸੀ ਅੱਜ ਕਿਚਨ ਮੇਰਾ ਪੂਰਾ, ਕਾਫੀ ਜ਼ਿਆਦਾ ਟਾਈਮ ਲੱਗ ਗਿਆ ਸੀ। ਅੱਜ ਮੈਂ ਦੁਪਹਿਰ ਇੱਕ ਮਿੰਟ ਵੀ ਨਹੀਂ ਬੈਠੀ, ਸਾਰਾ ਦੁਪਹਿਰਾ ਜਿਹੜਾ ਸੀਗਾ ਮੇਰਾ ਇਸ ਤਰ੍ਹਾਂ ਹੀ ਲੰਘਿਆ। ਪਰ ਮੈਨੂੰ ਕਲੇਰ ਸਾਹਿਬ ਦੇਖ ਕੇ ਗਏ ਆ ਕੇ ਵਿੱਚ ਦੀ, ਉਹ ਕਹਿੰਦੇ ਵੀ ਤੂੰ ਕੀ ਕਰੀ ਜਾਂਦੀ? ਮੈਂ ਕਿਹਾ ਵੀ ਮੈਂ ਕਿਚਨ ਦੀ ਸਫਾਈ ਕਰਦੀ ਹਾਂ। ਅਤੇ ਚਲੋ ਫਿਰ ਉਹ ਕੁਛ ਨਹੀਂ ਕਹਿ ਕੇ ਗਏ, ਮੁੜ ਗਏ। ਉਹ ਕਹਿੰਦੇ ਮੈਨੂੰ ਮਤਲਬ ਖਾਣਾ ਖਾਣਾ ਮੈਂ, ਅਤੇ ਚਾਹ ਦੀ ਫਰਮਾਇਸ਼ ਸੀ ਉਹਨਾਂ ਦੀ, ਚਾਹ ਕਹਿ ਕੇ ਗਏ ਸੀ। ਮੈਂ ਕਿਹਾ ਚਲੋ ਚਾਹ ਬਣਾ ਦਿੰਦੀ ਹੈਗੀ। ਖਾਣਾ ਵੀ ਆਏ ਸੀ, ਦੋ ਗੇੜੇ ਲਾ ਗਏ ਸੀ, ਖਾਣਾ ਵੀ ਕਹਿ ਕੇ ਗਏ ਇੱਕ ਵਾਰ, ਇੱਕ ਵਾਰ ਉਹ ਚਾਹ ਨੂੰ ਕਹਿ ਕੇ ਗਏ। ਪਰ ਉਹ ਬਹਾਨੇ ਨਾਲ ਆ ਜਾਂਦੇ ਸੀ ਦੇਖਣ। ਉਹਨਾਂ ਨੂੰ ਇਹ ਸੀ ਵੀ ਚਲੋ ਮੈਂ ਕਹਿ ਦਾਂ ਤਾਂ ਬੈਠ ਜੂ, ਪਰ ਮੈਂ ਬੈਠਣ ਵਾਲੀ ਕਿੱਥੇ ਹੈ ਨਾ। ਦੇਖੋ ਜੀ, ਗਰਮੀ ਤਾਂ ਉਨੀ ਹੀ ਲੱਗੀ ਜਾਂਦੀ, ਚਾਹੇ ਆਪਾਂ ਜਿੰਨੀ ਮੰਨਾਂਗੇ ਉਨੀ ਗਰਮੀ ਲੱਗੀ ਜਾਂਦੀ ਹੈ ਨਾ। ਵਧੀਆ ਸਗੋਂ ਦੀ ਮੁੜਕਾ ਨਿਕਲਦਾ। ਅਤੇ ਆਹ ਕੰਟੇਨਰ ਨੇ ਜਿਹੜੇ ਮੇਰੇ ਬਹੁਤ ਜ਼ਿਆਦਾ ਗੰਦੇ ਹੋ ਗਏ ਸੀਗੇ, ਜਿਵੇਂ ਕਿ ਦੱਸਿਆ ਤੁਹਾਨੂੰ ਸਬਜ਼ੀ ਵਗੈਰਾ ਬਣਾਉਣੇ, ਕੁਛ ਹੋਰ ਮਾੜਾ ਮੋਟਾ ਗਰਦ ਆ ਜਾਂਦਾ। ਪਿਛਲੇ ਮਹੀਨੇ ਕਾਫੀ ਮਤਲਬ ਕਿ ਹਵਾਵਾਂ ਵੀ ਹਨੇਰੀਆਂ ਜਿਹੀਆਂ ਚੱਲੀਆਂ ਨੇ, ਤਾਂ ਖਰਾਬ ਦੇਖੋ ਹੋ ਹੀ ਜਾਂਦਾ ਹੈ ਨਾ। ਥੋੜ੍ਹੇ ਦਿਨਾਂ ਬਾਅਦ 'ਚ ਕਿੰਨੀ ਸਫਾਈ ਕਰ ਲਈਏ, ਫਿਰ ਵੀ ਘਰ ਤਾਂ ਗੰਦਾ ਹੋ ਹੀ ਜਾਂਦਾ ਨਾ। ਲਓ ਜੀ, ਉਸ ਤੋਂ ਬਾਅਦ ਇਸ ਤਰ੍ਹਾਂ ਜਿਹੜੇ ਕੰਟੇਨਰ ਸੀ ਇੱਥੇ ਹੀ ਸਾਫ਼ ਕਰਤੇ ਸੀ। ਤੁਸਕ 'ਚ ਪਾਣੀ ਲੈ ਕੇ ਕੱਪੜਾ ਨਿਚੋੜ ਨਿਚੋੜ ਕੇ ਉੱਪਰ ਦੀ ਸਾਬਣ ਵੀ ਲਾਈ ਸੀ, ਅਤੇ ਬਾਅਦ ਦੇ ਵਿੱਚ ਕੱਪੜਾ ਸੁਕਾ ਸੁਕਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਜਿਹੜੀ ਵੁਡਨ ਸਲੈਬ ਸੀਗੀ ਇਹਦੇ 'ਤੇ ਆਪਾਂ ਸਾਰੇ ਜਿਹੜੇ ਸੀ ਕੰਟੇਨਰ ਸੈੱਟ ਕਰਕੇ ਰੱਖਤੇ। ਅਤੇ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਜਿਵੇਂ ਟੀ, ਕੌਫੀ, ਸ਼ੂਗਰ, ਜਿਹੜੇ ਮਤਲਬ ਕਿ ਇਹ ਤਿੰਨੋਂ ਹੀ ਕੰਟੇਨਰ ਸੀਗੇ, ਇਹਦਾ ਰੈਕ ਸੀ, ਇਹ ਸਾਫ਼ ਕਰਤੇ। ਨੀਚੇ ਜੋ ਵੀ ਕੰਟੇਨਰ ਸੀਗੇ ਛੋਟੇ, ਉਹ ਸਾਫ਼ ਕਰਤੇ ਸੀਗੇ ਨਾਲ ਦੀ ਨਾਲ ਹੀ। ਮੈਂ ਕਿਹਾ ਹੁਣ ਵੀ ਲੱਗੀ ਹੋਈ ਹਾਂ, ਹੁਣ ਹਟਣਾ ਨਹੀਂ ਹੈਗਾ। ਪਹਿਲਾਂ ਮੈਨੂੰ ਇਹ ਸੀ ਵੀ ਉੱਪਰ ਉੱਪਰ ਵਾਲੀ ਸਲੈਬ ਆ ਜਿਹੜੀ ਇਹ ਅੱਜ ਕਰ ਦੂੰ, ਨੀਚੇ ਵਾਲੀ ਕੱਲ੍ਹ ਨੂੰ ਹੋ ਜੂਗੀ, ਅਤੇ ਉਸ ਤੋਂ ਜਿਹੜੀ ਲਾਸਟ ਨੀਚੇ ਹੈਗੀ ਉਹਨੂੰ ਆਪਾਂ ਪਰਸੋਂ ਕਰ ਦੂੰਗੀ, ਪਰ ਨਹੀਂ, ਅੱਜ ਹੀ ਸਾਰਾ ਕੰਮ ਕਰਨਾ। ਮੈਂ ਕਿਹਾ ਜਦੋਂ ਉਹੀ ਹੈ ਨਾ ਲੱਗ ਜਾਂਦੇ ਹਾਂ, ਫਿਰ ਮਨ ਵੀ ਕਰਦਾ ਵੀ ਚਲੋ ਪਰਾਂ ਕੰਮ ਨੂੰ ਖਤਮ ਕਰੀਏ, ਹੈ ਨਾ। ਇਹ ਵੀ ਹੁੰਦਾ। ਦੇਖੋ ਕੰਮ ਤਾਂ ਪਰ ਕਦੇ ਵੀ ਖਤਮ ਨਹੀਂ ਹੁੰਦੇ, ਕੰਮ ਨੇ ਜਿਹੜੇ ਚੱਲਦੇ ਹੀ ਰਹਿੰਦੇ ਨੇ, ਪਰ ਇੱਕ ਇਹ ਹੈ ਵੀ ਹਾਂ ਇਹ ਹੋ ਜਾਂਦਾ ਵੀ ਹੁਣ ਲੱਗੇ ਹੋਏ ਆ ਤਾਂ ਕੰਮ ਨੂੰ ਮੁਕਾ ਹੀ ਲਈਏ, ਹੈ ਨਾ। ਅਤੇ ਉਸ ਤੋਂ ਬਾਅਦ ਜਿਹੜੀ ਇਹ ਸਲੈਬ ਸੀਗੀ, ਵੁਡਨ ਸਲੈਬ, ਜਿੱਥੇ ਮੇਰੇ ਜ਼ਿਆਦਾਤਰ ਕੰਚ ਦੇ ਜਿਹੜੇ ਕੰਟੇਨਰ ਰੱਖੇ ਹੋਏ ਨੇ, ਉਹਨਾਂ ਨੂੰ ਵੀ ਨੀਚੇ ਲਾਹ ਕੇ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀ। ਜਿਹੜੇ ਮਤਲਬ ਕਿ ਧੋਣ ਵਾਲੇ ਸੀ ਜਾਂ ਖਾਲੀ ਸੀਗੇ, ਉਹਨਾਂ ਨੂੰ ਮੈਂ ਸਿੰਕ ਦੇ ਵਿੱਚ ਰੱਖਤੇ ਸੀਗੇ। ਅਤੇ ਉਸ ਤੋਂ ਬਾਅਦ ਸਾਫ਼ ਕਰ ਕਰਕੇ ਰੈਕ ਨੂੰ 2-3 ਵਾਰ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਇਹਤੇ ਜਿਹੜੇ ਸੀਗੇ ਰੱਖ ਤੇ ਕੰਟੇਨਰ, ਤੇ ਨੀਚੇ ਦੀ ਵੀ ਸਫਾਈ ਹੋ ਗਈ, ਉੱਪਰ ਵਾਲੀ ਵੀ। ਅਤੇ ਇਹ ਵੀ ਦੇਖੋ ਜੋ ਵੀ ਸੀਗੇ ਕੰਟੇਨਰ ਇੱਥੇ ਸੈਰਮਿਕ ਤੇ ਗਲਾਸ ਦੀ ਨੇ ਇੱਥੇ, ਇਹ ਵੀ ਸਾਫ਼ ਕਰਤੀ। ਅਤੇ ਉਸ ਤੋਂ ਬਾਅਦ ਆ ਜਿਹੜੇ ਸਾਫ਼ ਕਰਨ ਵਾਲੇ ਸੀ, ਧੋਣ ਵਾਲੇ ਸੀਗੇ, ਉਹ ਧੋਤੇ ਸੀਗੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਕਲੇਰ ਸਾਹਿਬ ਗੇੜਾ ਮਾਰ ਗਏ ਸੀ ਕਿਚਨ 'ਚ, ਇੱਕ ਚਾਹ ਦੀ ਫਰਮਾਇਸ਼ ਸੀ ਉਹਨਾਂ ਦੀ। ਇੱਥੇ ਟਾਈਮ ਸ਼ਾਇਦ 12:30 ਦਾ ਟਾਈਮ ਸੀਗਾ, ਪਰ ਉਹ ਕਹਿੰਦੇ ਚਾਹ ਪੀਣੀ ਵੀ ਮੈਨੂੰ ਚਾਹ ਬਣਾ ਦੇ। ਮੈਂ ਕਿਹਾ ਕੋਈ ਨਾ ਚਾਹ ਬਣਾ ਦਿੰਦੇ ਹਾਂ। ਫਿਰ ਮੈਂ ਇੱਕ ਇੱਥੇ ਚਾਹ ਬਣਾਉਣ ਲੱਗੀ ਸੀ। ਮੈਂ ਕਿਹਾ ਚਲੋ ਚਾਹ ਬਣਾ ਦਿੰਦੀ, ਨਾਲ ਮੈਂ ਥੋੜ੍ਹੀ ਜਿਹੀ ਰੈਸਟ ਕਰ ਲੂੰ, ਵਿੱਚ ਦੀ ਬੈਠ ਕੇ ਥੋੜ੍ਹੀ ਦੇਰ ਚਾਹ ਪੀਊਂਗੀ ਅਤੇ ਰੈਸਟ ਮਿਲ ਜੂਗਾ ਇੰਨੇ 'ਚ, ਇੰਨੇ ਨਾਲ ਹੀ ਹੋ ਜਾਂਦਾ, ਐਨਰਜੀ ਜਿਹੀ ਮਿਲ ਜਾਂਦੀ ਬੈਠ ਕੇ ਥੋੜ੍ਹੀ ਦੇਰ ਪਾਣੀ ਪੀ ਲਿਆ ਜਾਂ ਕੁਛ ਵੀ ਵਿੱਚ ਦੀ ਹੋਰ ਖਾ ਪੀ ਲਓ, ਹੈ ਨਾ, ਐਨਰਜੀ ਵੀ ਹੋ ਜਾਂਦੀ ਹੈ, ਕੰਮ ਕਰੀ ਜਾਂਦੇ ਆਪਾਂ, ਹੈ ਨਾ, ਤਾਂ ਥਕਾਵਟ ਵੀ ਨਹੀਂ ਹੁੰਦੀ ਹੈਗੀ। ਇਸ ਤਰ੍ਹਾਂ ਕਰਕੇ ਚਲੋ ਕੰਮ ਕਾਰ ਜਿਹੜੇ ਹੋ ਜਾਂਦੇ ਨੇ। ਚਾਹ ਵੀ ਆਪਣੀ ਬਣ ਗਈ ਹੈ ਅਤੇ ਆਹ ਦੇਖੋ ਇਹੀ ਰਹਿ ਗਏ ਟੋਟਲ 4 ਕੰਟੇਨਰ। ਬਾਕੀ ਆਪਾਂ ਦੇਖੋ ਸਲੈਬ ਕਰਤੀ ਖਾਲੀ ਅਤੇ ਜੋ ਵੀ ਸੀਗੇ ਪਹਿਲਾਂ ਉੱਥੋਂ ਉਤਾਰੇ ਨੇ ਜਿਹੜੇ, ਉਹ ਸਾਫ਼ ਕਰ ਲਏ ਸਾਰੇ। ਬਾਅਦ ਦੇ ਵਿੱਚ ਚਾਹ ਬਣਾਉਣ ਲੱਗੀ ਸੀ, ਮੈਂ ਕਿਹਾ ਵੀ ਪਹਿਲਾਂ ਸਾਫ਼ ਕਰ ਦੇਵਾਂ ਅਤੇ ਹੁਣ ਆਹੀ ਰਹਿੰਦੇ ਨੇ। ਦੇਖੋ ਇੰਨੀ ਜ਼ਿਆਦਾ ਜਿਹੜੀ ਡਸਟ ਹੋਈ ਹੋਈ ਸੀਗੀ, ਬਹੁਤ ਜ਼ਿਆਦਾ ਸੀਗੀ। ਅਤੇ ਲਓ ਜੀ ਇੱਥੇ ਆ ਗਈ ਸੀ ਅੰਦਰ, ਦੇਖੋ ਕਲੇਰ ਸਾਹਿਬ ਆਰਾਮ ਨਾਲ ਪਏ ਨੇਗੇ, ਪਰ ਹੁਣ ਇਹ ਬਿਲਕੁਲ ਵੀ ਘਰ ਨਹੀਂ ਖੜ੍ਹਦੇ ਹੈਗੇ। ਹੁਣ ਇਹਨਾਂ ਨੂੰ ਡਾਕਟਰ ਸਾਹਿਬ ਨੇ ਕਾਹਦਾ ਕਹਿ ਤਾ ਵੀ ਤੁਰਨਾ ਫਿਰਨਾ ਵੱਧ, ਪਰ ਹੁਣ ਬਿਲਕੁਲ ਵੀ ਨਹੀਂ ਖੜ੍ਹਦੇ। ਚਲੋ ਕੋਈ ਗੱਲ ਨਹੀਂ ਜੀ, ਕੀ ਕਹਿ ਸਕਦੇ ਆ ਨਾ, ਪਰ ਸਾਨੂੰ ਇਹ ਹੁੰਦਾ ਵੀ ਥੋੜ੍ਹੇ ਜਿਹੇ ਦਿਨ ਹੋਰ ਰੈਸਟ ਕਰ ਲੈਣ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ ਜੀ, ਵੀ ਬਾਕੀ ਠੀਕ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਚਲੋ ਵਧੀਆ, ਘਰ ਮਨ ਵੀ ਨਹੀਂ ਲੱਗਦਾ ਸੀ ਇਹਨਾਂ ਦਾ, ਹੈ ਨਾ। ਲਓ ਜੀ ਜਿਹੜੇ ਕੰਟੇਨਰ ਸਾਫ਼ ਕਰੇ ਸੀ ਉਹਨਾਂ ਨੂੰ ਸੁਕਾ ਸੁਕਾ ਕੇ ਇੱਥੇ ਉਹ ਰੱਖਤੇ ਸੀਗੇ। ਉੱਪਰ ਵਾਲੀ ਸਲੈਬ ਵੀ ਚੰਗੀ ਤਰ੍ਹਾਂ ਸਾਫ਼ ਕਰ ਲਈ ਸੀ 3 ਤੋਂ 4 ਵਾਰ। ਉਸ ਤੋਂ ਬਾਅਦ 2 ਕੈਟਲ ਸੀ, ਇੱਕ ਗਲਾਸ ਦੀ ਹੈ, ਇੱਕ ਸੈਰਮਿਕ ਦੀ ਹੈ ਮੇਰੇ ਕੋਲ ਆਹ, ਹੈ ਨਾ, ਜੋ ਕਿ ਮੈਨੂੰ ਬਹੁਤ ਬਹੁਤ ਪਸੰਦ ਆ ਇਹ, ਹੈ ਨਾ। ਇਸ ਤਰ੍ਹਾਂ ਦੀਆਂ ਚੀਜ਼ਾਂ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ। ਬਾਕੀ ਇਹੀ ਕਿਚਨ ਦੀ ਸ਼ੋਭਾ ਵਧਾਉਂਦੇ ਨੇ ਜਿਹੜੇ ਇਸ ਤਰ੍ਹਾਂ ਦੇ ਮੇਰੇ ਬਰਤਨ ਨੇ। ਵੈਸੇ ਮੇਰਾ ਕਿਚਨ ਕੁਛ ਵੀ ਨਹੀਂ ਹੈਗਾ, ਕਿਚਨ ਕੋਈ ਜ਼ਿਆਦਾ ਮਤਲਬ ਕਿ ਕੁਛ ਵੀ ਨਹੀਂ ਕਰਵਾਇਆ ਹੋਇਆ, ਤੁਸੀਂ ਦੇਖਦੇ ਹੋ, ਬਸ ਮੈਂ ਹੀ ਥੋੜ੍ਹਾ ਮੇਨਟੇਨ ਕਰਕੇ ਰੱਖਿਆ ਹੋਇਆ, ਡੈਕੋਰੇਟ ਇਸ ਤਰ੍ਹਾਂ ਬਸ ਹੋ ਗਿਆ, ਵਾਲਪੇਪਰ ਵਗੈਰਾ ਲਾ ਕੇ ਜਾਂ ਹੈ ਨਾ ਇੱਦਾਂ ਚੀਜ਼ਾਂ ਜਿਵੇਂ ਕਿ ਮੈਨੂੰ ਸ਼ੌਂਕ ਆ ਲੈ ਕੇ, ਇਸ ਤਰ੍ਹਾਂ ਹੀ ਬਸ ਥੋੜ੍ਹਾ ਜਿਹਾ ਹੋਇਆ ਹੋਏਗਾ। ਹੋਰ ਮੇਰੇ ਮਤਲਬ ਕਿ ਛੱਤ ਵੀ ਸਾਡੀ ਮਤਲਬ ਕੜੀ ਵੱਲ ਹੀ ਆ, ਸਾਡਾ ਕੋਈ ਜ਼ਿਆਦਾ ਉਹ ਨਹੀਂ, ਘਰ ਦੁਬਾਰਾ ਬਣਨ ਵਾਲਾ, ਜਿਵੇਂ ਕਿ ਹਜੇ ਕੁਛ ਪਤਾ ਨਹੀਂ ਜੀ ਕਦੋਂ ਬਣੂਗਾ, ਹੈ ਨਾ, ਪਰ ਹਜੇ ਥੋੜ੍ਹਾ ਜਿਹਾ ਚਲਾ ਰਹੇ ਹਾਂ ਕੰਮ।
ਪਰ ਚਲੋ ਘਰ ਕਿਸੇ ਤਰ੍ਹਾਂ ਦਾ ਵੀ ਹੋਵੇ, ਕੱਚਾ ਪੱਕਾ ਜਿਸ ਤਰ੍ਹਾਂ ਦਾ ਵੀ ਹੋਵੇ, ਇੱਕ ਔਰਤ ਦੇ ਹੱਥ ਵੱਸ ਹੀ ਹੁੰਦਾ ਹੋਣਾ ਰੱਖਣਾ ਸਹਿਜ ਕੇ ਪੂਰੇ ਪਰਿਵਾਰ ਨੂੰ। ਮੈਂ ਕਹਿੰਦੀ ਵੀ ਪੂਰੇ ਪਰਿਵਾਰ ਨੂੰ ਜਿਹੜਾ ਸੰਭਾਲ ਕੇ ਰੱਖਣਾ ਇੱਕ ਔਰਤ ਦੇ ਹੱਥ ਹੀ ਹੁੰਦਾ। ਇੱਕ ਔਰਤ ਹੀ ਜਿਹੜੀ ਪੂਰੇ ਪਰਿਵਾਰ ਨੂੰ ਸੰਭਾਲ ਕੇ ਰੱਖਦੀ ਆ, ਘਰ ਨੂੰ ਸੰਭਾਲ ਕੇ ਰੱਖਦੀ ਆ, ਮੇਨਟੇਨ ਕਰਕੇ, ਹੈ ਨਾ। ਇੱਕ ਔਰਤ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਹੁੰਦਾ। ਅਤੇ ਸਹਿਣਸ਼ੀਲਤਾ ਵੀ ਇੱਕ ਔਰਤ ਦੇ ਵਿੱਚ ਹੀ ਜ਼ਿਆਦਾ ਗੀ, ਬੰਦਿਆਂ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕਿਸੇ ਦੇ ਵਿੱਚ ਹੋਊਗੀ ਸਹਿਣਸ਼ੀਲਤਾ। ਜ਼ਿਆਦਾਤਰ ਜਿਹੜੀ ਸਹਿਣਸ਼ੀਲਤਾ ਹੁੰਦੀ ਉਹ ਔਰਤ ਦੇ ਵਿੱਚ ਹੀ ਹੁੰਦੀ ਹੈਗੀ ਨਾ। ਅਤੇ ਬਾਕੀ ਤੁਸੀਂ ਹਾਂ ਦੱਸਿਓ ਜੀ, ਕਮੈਂਟ ਕਰਿਓ ਵੀ ਮੈਂ ਸਹੀ ਕਿਹਾ ਜਾਂ ਨਹੀਂ, ਹੈ ਨਾ। ਦੇਖੋ ਹੋਣਗੇ ਕਈ ਭਰਾ ਵੀ ਹੋਣਗੇ ਜਿਨ੍ਹਾਂ 'ਚ ਸਹਿਣਸ਼ੀਲਤਾ ਹੋਊ, ਪਰ ਜ਼ਿਆਦਾਤਰ ਜਿਵੇਂ ਤੱਕ ਮੈਨੂੰ ਠੀਕ ਲੱਗਦਾ, ਮੈਂ ਆਪਣੇ ਜਿਹੜੇ ਤੁਹਾਡੇ ਨਾਲ ਆਪਣੀ ਗੱਲ ਰੱਖੀ ਵੀ ਮੈਨੂੰ ਇਹ ਲੱਗਦਾ ਵੀ ਸਹਿਣਸ਼ੀਲਤਾ ਜਿਹੜੀ ਔਰਤ ਦੇ ਵਿੱਚ ਹੁੰਦੀ ਹੈ, ਹੈ ਨਾ। ਅਤੇ ਚਲੋ ਜੀ, ਦੱਸਿਓ ਭੈਣਾਂ ਸਾਰੀਆਂ ਵੀ ਮੈਂ ਸਹੀ ਕਿਹਾ ਕਿ ਨਹੀਂ। ਅਤੇ ਲਓ ਜੀ, ਜਿਹੜੀ ਇਹ ਰੈਕ ਸੀ ਸਟੀਲ ਦੀ, ਇਹ ਵੀ ਸਾਫ਼ ਕਰਤੀ ਸੀ। ਇਹਦੇ ਉੱਪਰ ਸੀਗੇ ਮੇਰੇ ਡੋਂਗੇ ਸੀਗੇ ਡਿਨਰ ਸੈੱਟ ਵਾਲੇ, ਅਤੇ ਇਹ ਜਿਹੜੇ ਪਲਾਸਟਿਕ ਦੇ ਰੈਕ ਸੀ ਇਹ ਵੀ ਸਾਫ਼ ਕਰਤੇ। ਜੋ ਵੀ ਮੇਰੀਆਂ ਆਇਲ ਡਿਸਪੇਨਰ ਸੀਗੇ ਉਹ ਵੀ ਸਾਫ਼ ਹੋ ਗਏ, ਅਤੇ ਆਹ ਜਿਹੜੇ ਸੈਰਮਿਕ ਦੇ ਸੀਗੇ ਮੇਰੇ ਕੋਲ ਵਰਧਮਾਨ, ਇਹ ਵੀ ਸਾਫ਼ ਹੋ ਗਏ। ਉਸ ਤੋਂ ਬਾਅਦ ਜਿਹੜੇ ਆ ਸੀਗੇ ਫਲਾਵਰ ਕਿਚਨ ਦੇ ਵਿੱਚ ਰੱਖੇ ਹੋਏ ਨੇ, ਆਪਣੀ ਕਿਚਨ ਦੀ ਮਤਲਬ ਥੋੜ੍ਹਾ ਥੋੜ੍ਹਾ ਰੌਣਕ ਵਧਾਈ ਹੋਈ ਆ, ਕਿਉਂਕਿ ਮੈਨੂੰ ਫਲਾਵਰ ਵੀ ਬਹੁਤ ਵਧੀਆ ਲੱਗਦੇ ਨੇ। ਬੋਟਲ ਵਗੈਰਾ ਸੀ ਜਿਹੜੀਆਂ ਇਹਦੀਆਂ ਉਹ ਵੀ ਧੋ ਲਈਆਂ ਸੀ, ਅਤੇ ਜਿਹੜੇ ਇਹ ਸੀਗੇ ਆਪਾਂ ਫਲਾਵਰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀਗੇ। ਲਓ ਜੀ, ਹੁਣ ਇੱਥੇ ਇਹਨਾਂ ਨੂੰ ਲੱਗੀ ਰੱਖਣ। ਮੈਂ ਕਿਹਾ ਵੀ ਇੱਕ ਵੀ ਕੰਮ ਨਹੀਂ ਛੱਡਣਾ ਅੱਜ, ਸਾਰੇ ਕੰਮ ਕਿਚਨ ਦੇ ਮੈਂ ਸਮੇਟ ਹੀ ਲੈਣੇ ਨੇਗੇ, ਹੈ ਨਾ। ਵੀ ਦੇਖੋ ਫਿਰ ਰੋਜ਼ ਰੋਜ਼ ਖਿਲਾਰਾ ਜਾ, ਹੈ ਨਾ, ਵੀ ਚਲੋ ਇੱਕ ਦਿਨ 'ਚ ਹੀ ਕੰਮ ਜਿਹਾ ਖਤਮ ਹੋ ਜੇ, ਕੋਈ ਹੋਰ ਕੰਮ ਕਰਦੇ ਹੋਵਾਂਗੇ। ਹਜੇ ਹੋਰ ਕੰਮ ਕਾਫੀ ਨੇ ਜਿਹੜੇ ਪੈਂਡਿੰਗ ਪਏ ਨੇ ਮੇਰੇ ਕਿਚਨ ਲਈ, ਜਿਹੜੇ ਮੈਂ ਕਰਟਨ ਬਣਾਉਣੇ ਨੇਗੇ ਪੇਂਟ ਕਰਕੇ ਆਪਣੇ ਹੱਥੀਂ, ਉਹ ਵੀ ਬਣਾਉਣੇ ਨੇ, ਹਜੇ ਪੇਂਟ ਵਗੈਰਾ ਲੈ ਕੇ ਆਉਣੇ ਆ, ਉਹ ਦੇਖਦੇ ਆ। ਲਓ ਜੀ, ਇੱਧਰਲਾ ਦੇਖੋ ਤੁਸੀਂ, ਕਿਚਨ ਥੋੜ੍ਹੀ ਜਿਹੀ ਡੈਕੋਰੇਟ ਨਾਲ ਹੀ ਜੱਚ ਗਿਆ, ਹੈ ਨਾ। ਥੋੜ੍ਹੇ ਜਿਹੇ ਰੈਕ ਸੀ ਜਿਹੜੇ ਆਹ ਮੇਰੇ ਪਲਾਸਟਿਕ ਦੇ ਸਾਈਡ 'ਤੇ ਕਰਤੇ ਮੈਂ। ਇਹ ਵਾਲੀ ਵੀ ਸਫਾਈ ਹੋ ਗਈ ਪੂਰੀ। ਅਤੇ ਉੱਪਰ ਦਾ ਦਿਖਾਉਣੇ ਤੁਹਾਨੂੰ, ਉੱਪਰ ਦੀ ਸਲੈਬ ਜਿਹੜੀ ਹੈ ਬਿਲਕੁਲ ਹੋ ਗਈ ਕਲੀਨ, ਕਿਉਂਕਿ ਜਦੋਂ ਵੀ ਆਪਾਂ ਘਰ ਦੀ ਜਾਂ ਕਿਚਨ ਦੀ ਸਫਾਈ ਕਰਦੇ ਹਾਂ ਤਾਂ ਬਹੁਤ ਵਧੀਆ ਵਧੀਆ ਫੀਲ ਹੁੰਦਾ, ਹੈ ਨਾ, ਇੱਕ ਸਾਫ਼ ਸਾਫ਼ ਜਿਹਾ ਲੱਗਦਾ ਹੁੰਦਾ। ਇਹ ਨੀਚੇ ਵਾਲੇ ਵੀ ਸਾਰੇ ਜਿਹੜੇ ਸਾਫ਼ ਕਰਤੇ, ਕੁਛ ਵੀ ਜਾਣੀ ਕਿ ਛੱਡਿਆ ਨਹੀਂ ਹੈਗਾ ਅੱਜ ਪੈਂਡਿੰਗ ਕਿਚਨ ਦਾ ਕੋਈ ਵੀ ਕੰਮ, ਸਾਰੇ ਸਾਫ਼ ਕਰਤੇ। ਜੋ ਵੀ ਮੇਰੇ ਕੋਲ ਆਹ ਸੀਗੇ ਟੋਕਰੀਆਂ ਵਗੈਰਾ ਸਭ ਸਾਫ਼ ਕਰਤੀਆਂ। ਅਤੇ ਇੱਕ ਵਾਰ ਦੁਬਾਰਾ ਤੁਹਾਨੂੰ ਕਿਚਨ ਦਿਖਾਉਣੀ ਆ ਵੀ ਦੇਖੋ ਬਹੁਤ ਵਧੀਆ ਜਿਹੜਾ ਸਾਫ਼ ਹੋ ਗਿਆ। ਲਓ ਜੀ, ਪੂਰਾ ਕਿਚਨ ਕਲੀਨ ਆ। ਅਤੇ ਬਸ ਹੁਣ ਇੱਥੇ ਦੁਬਾਰਾ ਜਿਹੜੀ ਮੈਂ ਚਾਹ ਵੀ ਰੱਖੀ ਹੋਈ ਹੈ ਅਤੇ ਦੁੱਧ ਵੀ ਗਰਮ ਰੱਖਣਾ ਹੁਣ। ਅਤੇ ਲਓ ਜੀ, ਦੁੱਧ ਨੂੰ ਵੀ ਉਬਾਲ ਆ ਗਿਆ। ਚਾਹ ਇੱਥੇ ਪੀ ਲਈ ਸੀਗੀ, ਉਸ ਤੋਂ ਬਾਅਦ ਦਾ ਕਲਿੱਪ ਹੈ ਇਹ। ਚਾਹ ਪੀ ਲਈ ਸੀਗੀ ਅਤੇ ਜਿਹੜੇ ਰਾਜਮਾਂਹ ਸੀਗੇ, ਰਾਜਮਾਂਹ ਮੈਂ ਰੱਖਣ ਲੱਗੀ ਸੀ ਉਬਲਣ ਦੇ ਲਈ। ਮੈਨੂੰ ਇਹ ਸੀ ਵੀ ਹੁਣ ਜਿਹੜੇ ਸਾਰੇ ਕੰਮ ਨੇ ਆਪਣੇ ਕਿਚਨ ਦੇ ਖਤਮ ਕਰ ਲਵਾਂ, ਫਿਰ ਬੈਠ ਕੇ 1-1.5 ਘੰਟਾ ਰੈਸਟ ਕਰ ਲੂੰ, ਆਪਣਾ ਵੀਡੀਓ ਵਾਲਾ ਕੰਮ ਆ ਜਿਹੜਾ ਉਹ ਦੇਖ ਲੂੰਗੀ।
ਵੀ ਇਹ ਕੰਮ ਜਿਹੜੇ ਮੇਰੇ ਖਤਮ ਹੋ ਜਾਣਗੇ, ਕਿਉਂਕਿ ਇੱਥੇ ਬਸ ਨਹੀਂ ਜੀ, ਹਜੇ ਕੰਮ ਬਹੁਤ ਪਏ ਸੀਗੇ। ਹਜੇ ਮੈਂ ਜਿਵੇਂ ਕਿ ਮਲਾਈ ਵੀ ਰਿੜਕਣੀ ਸੀ, ਮਲਾਈ ਦਾ ਕੰਮ ਵੀ ਇੱਥੇ ਮੈਂ ਖਤਮ ਹੀ ਕਰਕੇ ਗਈ ਸੀਗੀ। ਜਿਵੇਂ ਕਿ ਰਾਜਮਾਂਹ ਸੀਗੇ ਜਿਹੜੇ ਉਹ ਉਬਲਣ ਲਈ ਰੱਖਤੇ ਸੀਗੇ, ਦੁੱਧ ਉਬਾਲਤਾ ਸੀ, ਚਾਹ ਵਗੈਰਾ, ਜਿਵੇਂ ਕਿ ਦੁਪਹਿਰ ਦਾ ਲੰਚ ਹੋ ਗਿਆ, ਉਹ ਸਾਰੇ ਕੰਮ ਹੋ ਗਏ ਸੀ। ਨਾਲ ਦੀ ਨਾਲ ਇੱਥੇ ਬਸ ਬਰਤਨ ਵੀ ਸਾਫ਼ ਕਰਦੀ ਗਈ ਮੈਂ। ਇਸ ਤਰ੍ਹਾਂ ਕਰਕੇ ਕੰਮ ਸੀਗੇ ਜਿਹੜੇ ਲੈ ਕੇ ਅੱਜ ਇੱਦਾਂ ਨਾਲ ਨਾਲ ਹੀ ਚੱਲੀ ਹੈਗੀ ਵੀ ਚਲੋ ਫਿਰ ਆਪ ਹੀ ਕਰਨੇ ਨੇ, ਹੈ ਨਾ। ਚਾਹੇ ਉਹਨਾਂ ਨੂੰ ਆਪਾਂ 2 ਘੰਟਿਆਂ ਬਾਅਦ ਕਰ ਲਈਏ, ਉਹ ਆਪ ਹੀ ਕਰਨੇ ਨੇ, ਚਾਹੇ ਆਪਾਂ ਟਾਈਮ 'ਤੇ ਖਤਮ ਕਰ ਦਈਏ, ਹੈ ਨਾ, ਇਹ ਹੋ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਇੱਥੇ ਚਨੇ ਵੀ ਭਿਉਂਤੇ ਸੀ ਕਲੇਰ ਸਾਹਿਬ ਲਈ। ਜਿਵੇਂ ਕਿ ਆਪਾਂ ਕਲੇਰ ਸਾਹਿਬ ਨੂੰ ਸੂਪ ਦਿੰਦੇ ਹਾਂ ਚਣਿਆਂ ਦਾ, ਹੈ ਨਾ, ਬਹੁਤ ਵਧੀਆ। ਇੱਕ ਸ਼ਾਇਦ ਮੈਨੂੰ ਕਮੈਂਟ ਵੀ ਆਇਆ ਸੀਗਾ, ਕਾਫੀ ਦਿਨ ਹੋ ਗਏ, ਸ਼ਾਇਦ 15-20 ਦਿਨ ਜਾਂ ਮਹੀਨਾ ਹੀ ਹੋ ਗਿਆ ਹੋਊਗਾ। ਇੱਕ ਭੈਣ ਨੇ ਕਿਹਾ ਸੀ ਵੀ ਜਿਹੜੇ ਚਨੇ ਬੋਇਲਡ ਚਨੇ ਨੇ ਉਬਾਲ ਕੇ ਤੁਸੀਂ, ਮੈਂ ਆਪਣੇ ਬੇਟੇ ਨੂੰ ਪਾਏ ਸੀ ਨਾ ਟਿਫਨ ਦੇ ਵਿੱਚ, ਉਹ ਦੱਸੋ। ਇਸੇ ਤਰ੍ਹਾਂ ਹੀ ਨੇ, ਬਸ ਸਿੰਪਲ ਹੀ ਆ, ਤੜਕਾ ਲਾਉਣਾ ਤੜਕਾ ਲਾ ਲਓ, ਜਿੱਦਾਂ ਤੁਸੀਂ ਸਬਜ਼ੀ ਨੂੰ ਤੜਕਾ ਜਾਂ ਨੋਰਮਲ ਤੜਕਾ ਲਾਉਣੇ ਲਾ ਲਓ ਉੱਦਾਂ। ਬਸ ਮੈਂ ਹੁਣ ਕੀ ਕਰਦੀ ਹਾਂ, ਜਿਹੜਾ ਸੂਪ ਬਣਾਉਣੀ ਹੈਗੀ ਇਸੇ ਤਰ੍ਹਾਂ ਹੀ ਬਣਾ ਕੇ ਦੋ, ਇਹ ਜ਼ਿਆਦਾ ਵਧੀਆ ਰਹਿੰਦਾ। ਜਿਵੇਂ ਕਿ ਚਨੇ ਉਬਾਲੋ, ਉਹਦੇ ਵਿੱਚ ਪਿਆਜ਼, ਹਰੀ ਮਿਰਚ, ਟਮਾਟਰ ਜਾਂ ਖੀਰਾ ਜਾਂ ਤੁਸੀਂ ਕੁਛ ਮਤਲਬ ਆਪਣੀ ਮਰਜ਼ੀ ਦਾ ਕੁਛ ਹੋਰ ਵੀ ਕੋਈ ਪਾਉਣਾ ਚਾਹੁੰਦੇ ਹੋ ਜਾਂ ਹੈ ਨਾ ਸਬਜ਼ੀ ਵਗੈਰਾ ਕੋਈ ਵੀ ਸਬਜ਼ੀ, ਮਤਲਬ ਜਿਵੇਂ ਖੀਰਾ ਹੋ ਗਿਆ ਜਾਂ ਕੁਛ ਹੋਰ ਵੀ, ਮਤਲਬ ਜਿਵੇਂ ਤਰ੍ਹਾਂ ਵਗੈਰਾ ਹੋ ਗਈਆਂ, ਹੈ ਨਾ, ਇੱਦਾਂ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਜਾਂ ਤੁਹਾਨੂੰ ਜੋ ਪਿਆਜ਼ ਵਗੈਰਾ ਕੁਛ ਵੀ ਆ ਉਹ ਪਾ ਸਕਦੇ ਹੋ। ਬਸ ਇਸੇ ਤਰ੍ਹਾਂ ਹੀ ਬਣਦਾ ਇਹ। ਅਤੇ ਉਸ ਤੋਂ ਬਾਅਦ ਇੱਧਰ ਦੇਖੋ ਸੀਟੀ ਵੀ ਆ ਗਈ ਆ, ਇੱਕ ਇਹ ਪਹਿਲੀ ਸੀਟੀ ਹੈ ਜੀ। ਉਸ ਤੋਂ ਬਾਅਦ ਦੇਖੋ ਇੱਥੇ ਦੁਬਾਰਾ ਫੇਰ ਕਿਚਨ 'ਚ ਆਈ। ਇਸ ਤਰ੍ਹਾਂ ਕਰਕੇ ਅੱਜ ਮੈਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕਿਚਨ 'ਚ ਆ ਰਹੀ ਸੀ। ਅਤੇ ਇੱਥੇ ਜਿਹੜੇ ਰਾਜਮਾਂਹ ਸੀਗੇ ਉਹ ਉਬਲ ਗਏ ਸੀਗੇ, ਰਾਜਮਾਂਹ ਉਬਲ ਗਏ ਸੀਗੇ। ਉਸ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਰੱਖੇ ਚਨੇ, ਸਾਈਡ 'ਤੇ ਰੱਖੂੰਗੀ ਉਬਲਣ ਦੇ ਲਈ ਨਾਲ ਹੀ। ਅਤੇ ਕਹਿੰਦੇ ਨੇ ਜਿਹੜਾ ਮੱਖਣ ਸੀਗਾ ਉਹ ਵੀ ਆਪਾਂ ਕੱਢ ਲਿਆ ਸੀਗਾ, ਕੜਾਹੀ ਦੇ ਵਿੱਚ ਉਹ ਕਰ ਲਿਆ ਸੀਗਾ। ਅਤੇ ਇੱਥੇ ਆਪਾਂ ਜਿਹੜਾ ਮੱਖਣ ਸੀ ਉਹਨੂੰ ਵੀ ਗਰਮ ਹੋਣ ਲਈ ਰੱਖਤਾ, ਜਾਣੀ ਕਿ ਘੀ ਬਣਨ ਲਈ। ਅਤੇ ਨਾਲ ਹੀ ਦੇਖੋ ਚਨੇ ਸੀਗੇ ਜਿਹੜੇ, ਚਨਿਆਂ ਦੇ ਵਿੱਚ ਥੋੜ੍ਹਾ ਜਿਹਾ ਪਾਇਆ ਨਮਕ, ਢੱਕਣ ਬੰਦ ਕਰਕੇ ਆਪਾਂ ਇਹਨੂੰ ਵੀ ਰੱਖ ਦਾਂਗੇ 5-7 ਸੀਟੀਆਂ, ਕਿਉਂਕਿ ਇਹ ਅੱਜ ਥੋੜ੍ਹੇ ਜਿਹੇ ਘੱਟ ਭਿੱਜੇ ਨੇ, ਰਾਜਮਾਂਹ ਜ਼ਿਆਦਾ ਵਧੀਆ ਹੋ ਗਏ ਸੀਗੇ, ਉਹ ਕਾਫੀ ਟਾਈਮ ਭਿੱਜ ਗਏ ਸੀਗੇ। ਲੋ ਜੀ, ਇੱਕ ਸਾਈਡ ਇੱਥੇ ਰੱਖਤੇ ਸੀਗੇ, ਇੱਥੇ ਕੁੱਕਰ ਹੀ ਨਹੀਂ ਆ ਰਿਹਾ ਸੀਗਾ, ਕੁੱਕਰ ਨਹੀਂ ਆ ਰਿਹਾ ਸੀ। ਫਿਰ ਮੈਂ ਜਿਹੜਾ ਇੱਧਰਲੀ ਸਾਈਡ ਰੱਖਤੀ ਸੀ ਕੜਾਹੀ ਮੱਖਣ ਵਾਲੀ ਅਤੇ ਦੂਸਰੀ ਸਾਈਡ ਰੱਖਤਾ ਸੀਗਾ ਕੁੱਕਰ। ਅਤੇ ਲੋ ਜੀ, ਬਸ ਆਪਾਂ ਵੇਟ ਕਰਦੇ ਹਾਂ ਵੀ ਹੁਣ ਆਪਣਾ ਘੀ ਹੈ ਜਿਹੜਾ ਉਹ ਬਣ ਜਾਵੇ, ਹੈ ਨਾ।
ਲਓ ਜੀ, ਚੱਲਦੇ ਹਾਂ ਕਿਚਨ 'ਚ ਜਾ ਕੇ ਆਪਾਂ ਚੈੱਕ ਕਰਦੇ ਹਾਂ ਵੀ ਘੀ ਬਣ ਗਿਆ ਜਾਂ ਨਾ। ਤੇ ਲਓ ਜੀ, ਘੀ ਜਿਹੜਾ ਆਪਣਾ ਬਣ ਚੁੱਕਿਆ ਹੈਗਾ, ਠੰਡਾ ਹੋਣ ਦੇਵਾਂਗੇ। ਗੈਸ ਆ ਜਿਹੜਾ ਮੈਂ ਬੰਦ ਕਰਤਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੰਟੇਨਰ ਦੇ ਵਿੱਚ ਪਾ ਕੇ ਰੱਖ ਦੇਵਾਂਗੇ, ਹੈ ਨਾ। ਤੇ ਇੱਧਰ ਜਿਹੜੇ ਚਨੇ ਸੀਗੇ, ਚਨੇ ਆਪਾਂ ਥੋੜ੍ਹੇ ਜਿਹੇ ਸੀਗੇ ਇਹ ਕੱਚੇ, ਇਹਨਾਂ 'ਚ ਹੋਰ ਪਾਣੀ ਪਾ ਕੇ 2-4 ਸੀਟੀਆਂ ਲਵਾਉਣ ਤੋਂ ਬਾਅਦ ਆਪਾਂ ਕਲੇਰ ਸਾਹਿਬ ਨੂੰ ਚਨਿਆਂ ਦਾ ਸੂਪ ਜਿਹੜਾ ਬਣਾ ਕੇ ਦਿੱਤਾ ਸੀ। ਉਸ ਤੋਂ ਬਾਅਦ ਇੱਧਰ ਮਸਾਲਾ ਸੀ ਜਿਹੜਾ ਚੌਪਰ ਵਿੱਚ ਕਰ ਲਿਆ। ਤੇ ਨਾਲ ਹੀ ਮੈਂ ਇੱਧਰ ਕੀ ਮੈਂ ਕਿਹਾ ਜਿੰਨੇ ਟਾਈਮ ਦੇ ਵਿੱਚ ਕੜਾਹੀ ਗਰਮ ਹੋਊਗੀ ਤੇ ਉਨੇ ਟਾਈਮ ਦੇ ਵਿੱਚ ਕਿਉਂ ਖੜਨਾ ਹੈ ਨਾ, ਕਿਚਨ 'ਚ ਗਰਮੀ ਬਹੁਤ ਆ, ਵੀ ਕਿਉਂ ਨਾ ਹੋਰ ਕੰਮ ਕੀਤਾ ਜਾਵੇ। ਤੇ ਕੰਟੇਨਰ ਦੇ ਵਿੱਚ ਘੀ ਹੈ ਜਿਹੜਾ ਮੈਂ ਉਹ ਲੱਗ ਗਈ ਸੀਗੀ ਕੱਢਣ ਤੇ ਠੰਡਾ ਹੋ ਚੁੱਕਿਆ ਸੀ। ਲਓ ਜੀ, ਇੱਕ ਪੂਰਾ ਭਰ ਗਿਆ, ਅੱਧੀ ਕੁ ਜਿਹੜੀ ਹੋ ਗਈ ਸੀ ਕੌਲੀ। ਉਸ ਤੋਂ ਬਾਅਦ ਇੱਧਰ ਤੇਲ ਵੀ ਗਰਮ ਹੋ ਗਿਆ ਸੀਗਾ, ਇਹਦੇ ਵਿੱਚ ਪਾਇਆ ਜੀਰਾ। ਜੀਰਾ ਪਾਉਣ ਤੋਂ ਬਾਅਦ ਮਿਕਸ ਜਿਹੜਾ ਡੇਲੀ ਮੇਰਾ ਮਸਾਲਾ ਬਣਾਉਣੀ ਆ ਮੈਂ, ਹੈ ਨਾ, ਤੁਹਾਨੂੰ ਪਤਾ ਹੀ ਹੈ, ਉਹ ਮਸਾਲਾ ਆਪਾਂ ਐਡ ਕਰ ਦਿੱਤਾ ਤੇ ਬਾਕੀ ਬਚਦਾ ਘੀ ਕੌਲੀ 'ਚ ਕੱਢ ਲਿਆ। ਲਓ ਜੀ, ਇੱਧਰ ਮਸਾਲਾ ਹੋ ਗਿਆ ਸੀ ਤਿਆਰ। ਇਹਦੇ ਵਿੱਚ ਆਪਾਂ ਆਲੂ ਤੇ ਜਿਹੜੇ ਰਾਜਮਾਂਹ ਸੀਗੇ ਉਹ ਮਿਕਸ ਕਰਤਾ, ਪਾਣੀ ਜਿੰਨਾ ਆਪਾਂ ਨੂੰ ਗ੍ਰੇਵੀ ਲਈ ਚਾਹੀਦਾ ਸੀ ਉਹ ਮਿਕਸ ਕਰਤਾ। ਚਲੋ ਜੀ, ਇਹ ਸੀ ਅੱਜ ਮੇਰੇ ਪੂਰੇ ਦਿਨ ਦਾ ਬਲੌਗ। ਕਿਵੇਂ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਕਰਕੇ ਦੱਸਿਓ, ਹਨਾ। ਨਵੇਂ ਹੋ ਮੇਰੇ ਚੈਨਲ ਤੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆਂਗੇ ਕੱਲ ਨੂੰ ਕਿਸੇ ਵਧੀਆ ਜਿਹੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.